ਨਹੀਂ ਮੈਂ ਗੱਲ ਕਰ ਰਿਹਾ ਪੂਰੇ, ਜੇ ਮੈਂ ਦੇਸ਼ ਦੀ ਗੱਲ ਕਰਾਂ ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਕੀਮਤੀ ਜਾਨਾਂ ਜਿਹੜੀਆਂ ਹੈਗੀਆਂ ਨੇ, ਸਾਡੀ ਥੋੜ੍ਹੀ ਜਿਹੀ ਅਣਗਹਿਲੀ ਕਰਕੇ ਜਿਹੜਾ ਹੈਗਾ ਚਲੀਆਂ ਜਾਂਦੀਆਂ ਨੇ ਜਦੋਂ ਸਾਡੀ ਗੱਡੀ ਦਾ ਕੋਈ ਐਕਸੀਡੈਂਟ ਹੋ ਜਾਂਦਾ। ਟ੍ਰੈਫਿਕ ਦੀਆਂ ਪਾਲਣਾ ਕਰਨਾ ਸਾਡਾ ਸਭ ਤੋਂ ਪਹਿਲਾਂ ਜਿਹੜਾ ਹੈਗਾ ਬਣਦਾ ਹੈਗਾ, ਫਰਜ਼ ਬਣਦਾ ਹੈਗਾ। ਜਿਸ ਤਰੀਕੇ ਨਾਲ ਅਸੀਂ ਘਰੋਂ ਬਾਹਰ ਗਏ ਹੈਗੇ ਆ, ਗੱਡੀ 'ਤੇ ਜਾ ਰਹੇ ਹਾਂ, ਅੱਜ ਕੱਲ੍ਹ ਧੁੰਦ ਦਾ ਬਹੁਤ ਜ਼ਿਆਦਾ ਮੌਸਮ ਹੈਗਾ, ਧੁੰਦ ਦੇ ਵਿੱਚ ਅਕਸਰ ਹੀ ਜਿਹੜੇ ਹੈਗੇ ਨੇ ਹਾਦਸੇ ਹੁੰਦੇ ਨੇ ਔਰ ਇਹਨਾਂ ਹਾਦਸਿਆਂ ਨੂੰ ਅਸੀਂ ਖੁਦ ਹੀ ਜਿਹੜਾ ਹੈਗਾ ਬੜਾਵਾ ਦਿੰਦੇ ਹੈਗੇ ਆ ਅਤੇ ਅਸੀਂ ਖੁਦ ਹੀ ਇਹਨਾਂ ਹਾਦਸਿਆਂ ਦੇ ਉੱਤੇ ਜਿਹੜਾ ਹੈਗਾ ਕੰਟਰੋਲ ਕਰ ਸਕਦੇ ਹੈਗੇ ਆ। ਜੀ ਹਾਂ, ਬਿਲਕੁਲ। ਜੇਕਰ ਅੱਜ ਕੱਲ੍ਹ ਧੁੰਦ ਦਾ ਮੌਸਮ ਹੈਗਾ, ਤੁਸੀਂ ਕੋਈ ਵੀ ਆਪਣੀ ਗੱਡੀ ਚਲਾ ਰਹੇ ਹੋ ਤਾਂ ਘੱਟੋ ਘੱਟ ਇੱਕ ਗੱਡੀ ਦਾ ਫਾਸਲਾ ਜਿਹੜਾ ਹੈਗਾ ਵੀਹ ਫੁੱਟ ਤੋਂ ਪੰਦਰਾਂ ਤੋਂ ਵੀਹ ਫੁੱਟ ਦਾ ਤੁਹਾਨੂੰ ਹੋਣਾ ਚਾਹੀਦਾ ਹੈਗਾ। ਤੁਹਾਡੀਆਂ ਲਾਈਟਾਂ ਜਿਹੜੀਆਂ ਹੈਗੀਆਂ ਨੇ ਉਹ ਜਗਦੀਆਂ ਹੋਣੀਆਂ ਚਾਹੀਦੀਆਂ ਨੇ, ਅਤੇ ਇੰਡੀਕੇਟਰ ਜਿਹੜੇ ਹੈਗੇ ਨੇ ਉਹ ਚੱਲਦੇ ਹੋਣੇ ਚਾਹੀਦੇ ਨੇ ਔਰ ਖਾਸ ਕਰਕੇ ਜਦੋਂ ਤੁਸੀਂ ਕਾਰ ਡਰਾਈਵ ਕਰ ਰਹੇ ਹੋ ਤਾਂ ਤੁਹਾਡੇ ਸੀਟ ਬੈਲਟ ਜਿਹੜੀ ਹੈਗੀ ਆ ਉਹ ਲੱਗੀ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਟੂ ਵੀਲਰ ਦੇ ਉੱਤੇ ਹੈਗੇ ਹੋ ਤਾਂ ਤੁਹਾਡੇ ਹੈਲਮਟ ਲੈਣਾ ਵੀ ਜ਼ਰੂਰੀ ਹੈ। ਸੋ ਅੱਜ ਅਸੀਂ Voice Punjab Time ਰਾਹੀਂ ਜਿਹੜਾ ਹੈਗਾ ਮੋਗਾ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰ ਰਹੇ ਹੈਗੇ ਆ ਟ੍ਰੈਫਿਕ ਦੇ ਨਿਯਮਾਂ ਬਾਰੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਸਰਕਾਰ ਵੱਲੋਂ ਟ੍ਰੈਫਿਕ ਦੇ ਨਿਯਮਾਂ ਨੂੰ ਲੈ ਕੇ ਬਹੁਤ ਜ਼ਿਆਦਾ ਸਖਤੀ ਕੀਤੀ ਜਾ ਰਹੀ ਹੈਗੀ ਆ ਔਰ ਆਨਲਾਈਨ ਚਲਾਨ ਜਿਹੜੇ ਹੈਗੇ ਨੇ ਚਾਰ ਸ਼ਹਿਰਾਂ ਦੇ ਵਿੱਚ ਜਿਹੜਾ ਹੈਗਾ ਛੱਬੀ ਜਨਵਰੀ ਤੋਂ ਸ਼ੁਰੂ ਵੀ ਹੋ ਰਹੇ ਨੇ ਅਤੇ ਮੋਗੇ ਦੀ ਵਾਰੀ ਵੀ ਉਹਦੇ ਨਾਲ ਹੀ ਆਉਣੀ ਹੈਗੀ ਆ। ਸੋ ਪਹਿਲਾਂ ਤੁਹਾਨੂੰ ਮੈਂ ਮੋਗੇ ਦੀਆਂ ਤਸਵੀਰਾਂ ਦਿਖਾਉਣਾ, ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਹੈਗੇ ਨੇ ਬਿਨਾਂ ਹੈਲਮਟ ਤੋਂ, ਬਿਨਾਂ ਸੀਟ ਬੈਲਟ ਤੋਂ ਜਾਂਦੇ ਨੇ। ਭਾਵੇਂ ਮੋਗਾ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾਂਦੇ ਨੇ ਲੋਕਾਂ ਨੂੰ ਜਾਗਰੂਕ ਕਰਨ ਦੇ। ਸੋ ਅਸੀਂ Voice Punjab Time ਰਾਹੀਂ ਅੱਜ ਫਿਰ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਮੋਗਾ ਦੇ ਬਾਜ਼ਾਰਾਂ ਦੇ ਵਿੱਚ ਪਹੁੰਚੇ ਹੈਗੇ ਹਾਂ ਕਿ ਲੋਕ ਆਪਣੀ ਸੇਫਟੀ ਕਰਨ, ਕਿਉਂਕਿ ਉਹਨਾਂ ਨੂੰ ਘਰੇ ਕੋਈ ਉਹਨਾਂ ਦਾ ਇੰਤਜ਼ਾਰ ਕਰ ਰਿਹਾ। ਪਹਿਲਾਂ ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ ਮੋਗਾ ਦੀਆਂ, ਕਿਸ ਤਰੀਕੇ ਨਾਲ ਲੋਕ ਜਿਹੜੇ ਜਾਂਦੇ ਨੇ, ਉਸ ਤੋਂ ਬਾਅਦ ਗੱਲ ਵੀ ਕਰਦੇ ਲੋਕਾਂ ਦੇ ਨਾਲ। ਸੋ ਤੁਹਾਨੂੰ ਵੀ ਡਰ ਲੱਗੇਗਾ ਕਿਉਂਕਿ ਜਦੋਂ ਤੁਹਾਡੇ ਘਰੇ ਈ ਚਲਾਨ ਆ ਜਾਏਗਾ ਔਰ ਤੁਸੀਂ ਵੀ ਸੋਚੋਗੇ ਯਾਰ ਮੈਂ ਸੀਟ ਬੈਲਟ ਨਹੀਂ ਲਾਈ ਸੀ, ਮੇਰਾ ਚਲਾਨ ਹੋ ਗਿਆ, ਮੈਂ ਹੈਲਮਟ ਨਹੀਂ ਪਾਇਆ ਸੀ, ਮੇਰਾ ਚਲਾਨ ਹੋ ਗਿਆ। ਸੋ ਇਹਨਾਂ ਚੀਜ਼ਾਂ ਦੀ ਪਾਲਣਾ ਜਿਹੜੀ ਆਪਾਂ ਕਰਨੀ ਸ਼ੁਰੂ ਕਰੀਏ ਤਾਂ ਕਿ ਅਸੀਂ ਆਪਣਾ ਅਤੇ ਆਪਣੇ ਪਰਿਵਾਰ ਦਾ ਜਿਹੜਾ ਹੈਗਾ ਖਿਆਲ ਕਰ ਸਕੀਏ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਮੋਗਾ ਦੀਆਂ ਮੈਂ, ਜਿੱਥੇ ਕਿ ਤੁਸੀਂ ਦੇਖ ਰਹੇ ਸੀਗੇ ਕਾਫੀ ਸਾਰੇ ਲੋਕ, ਕਿ ਸਾਰੇ ਲੋਕ ਜਿਹੜੇ ਹੈਗੇ ਨੇ ਉਹ ਸੀਟ ਬੈਲਟ ਨਹੀਂ ਯੂਜ਼ ਕਰ ਰਹੇ ਸੀਗੇ ਜਾਂ ਹੈਲਮਟ ਨਹੀਂ ਪਾ ਰਹੇ ਸੀਗੇ। ਗੱਲ ਕਰਦੇ ਕੁਝ ਲੋਕਾਂ ਦੇ ਨਾਲ, ਕੀ ਉਹਨਾਂ ਦਾ ਕਹਿਣਾ ਹੈਗਾ ਕਿ ਲੋਕ ਜਿਹੜੇ ਹੈਗੇ ਨੇ ਸੀਟ ਬੈਲਟ ਪਾ ਕੇ ਜਾ ਰਹੇ ਨੇ ਜਾਂ ਨਹੀਂ ਜਾ ਰਹੇ ਹੈਗੇ ਔਰ ਉਹਨਾਂ ਨੂੰ ਕੀ ਇਹਦੀ ਪਾਲਣਾ ਕਰਨੀ ਚਾਹੀਦੀ ਹੈ ਕਿ ਕਿਵੇਂ ਕਰਨਾ ਚਾਹੀਦਾ। ਸਰ, ਲਗਾਤਾਰ ਲੋਕ ਜਿਹੜੇ ਹੈਗੇ ਨੇ ਸੀਟ ਬੈਲਟ ਨਹੀਂ ਯੂਜ਼ ਕਰਦੇ ਹੈਗੇ, ਕਾਫੀ ਹਾਦਸੇ ਹੋਣ ਦਾ ਡਰ ਹੁੰਦਾ।
ਹਾਂਜੀ ਹਾਂਜੀ
ਤੁਹਾਡੇ ਵੀ ਸੀਟ ਬੈਲਟ ਨਹੀਂ ਲੱਗੀ ਗੀ,
ਸਰ, ਮੈਂ ਤਾਂ ਜੀ ਖੜ੍ਹਿਆ ਵਾਂ ਹਜੇ, ਜਦੋਂ ਤੁਰੂੰਗਾ ਉਦੋਂ ਮੈਂ ਗੱਡੀ ਸੀਟ ਬੈਲਟ ਲਾ ਲੈਂਦਾ ਜੀ।
ਵੈਸੇ ਕੀ ਕਹੋਗੇ ਲੋਕਾਂ ਨੂੰ ਤੁਸੀਂ?
ਲੋਕਾਂ ਨੂੰ ਤਾਂ ਇਹੀ ਕਹਿਣਾ ਜੀ, ਬਹੁਤ ਹੱਦ ਤੱਕ ਸੇਫਟੀ ਹੋ ਜਾਂਦੀ ਹੈ ਜੇ ਸੀਟ ਬੈਲਟ ਲਾਈ ਜਾਵੇ ਤਾਂ।
ਜਿਸ ਤਰ੍ਹਾਂ ਅੱਜ ਕੱਲ੍ਹ ਧੁੰਦ ਦੇ ਦਿਨ ਹੈਗੇ ਨੇ ਜੀ, ਟ੍ਰੈਫਿਕ ਕਾਫੀ ਹੁੰਦਾ ਸੜਕਾਂ ਦੇ ਉੱਤੇ, ਤੇ ਉਹਦੇ ਵਾਸਤੇ ਕੀ ਕਰਨਾ ਚਾਹੀਦਾ?
ਉਹਦੇ ਵਾਸਤੇ ਜੀ ਇੱਕ ਤਾਂ ਮੋੜਾਂ 'ਤੇ ਰਿਫਲੈਕਟਰ ਹੋਣੇ ਚਾਹੀਦੇ ਆ ਜੀ, ਜਿੱਥੇ ਵੀ ਸਪੀਡ ਬ੍ਰੇਕਰ ਹੈਗੇ ਉੱਥੇ ਵੀ ਰਿਫਲੈਕਟਰ ਹੋਣੇ ਚਾਹੀਦੇ ਆ, ਜਿਹਦੇ ਨਾਲ ਵੀ ਧੁੰਦ ਦੀਆਂ ਜਦੋਂ ਲਾਈਟਾਂ ਪੈਂਦੀਆਂ ਤਾਂ ਉਹ ਦਿਸ ਜਾਂਦੇ ਬੰਦਿਆਂ ਨੂੰ।
ਬਿਲਕੁਲ ਜੀ, ਬਹੁਤ ਸੋਹਣੀ ਗੱਲ ਕਹੀ ਇਹਨਾਂ ਨੇ ਕਿ ਭਾਵੇਂ ਉਹ ਖੜ੍ਹੇ ਸੀਗੇ ਇੱਥੇ, ਪਰ ਉਹ ਕਹਿੰਦੇ ਮੈਂ ਜਦੋਂ ਚੱਲਾਂਗਾ ਤੇ ਮੈਂ ਸੀਟ ਬੈਲਟ ਜਿਹੜੀ ਹੈਗੀ ਆ ਲਗਾ ਕੇ ਚੱਲਾਂਗਾ। ਤੇ ਔਰ ਹੋਰ ਵੀ ਲੋਕਾਂ ਦੇ ਨਾਲ ਅਸੀਂ ਗੱਲ ਕਰਦੇ ਹੈਗੇ, ਕਾਫੀ ਸਾਰੇ ਲੋਕ ਜਿਹੜੇ ਹੈਗੇ ਨੇ ਇੱਥੇ ਜਾ ਵੀ ਰਹੇ ਨੇ ਤੇ ਉਹਨਾਂ ਨੂੰ ਵੀ ਪੁੱਛਦੇ ਕੀ ਉਹਨਾਂ ਦਾ। ਭਾਈ ਸਾਹਿਬ, ਕਿਹੜੀ ਜਗ੍ਹਾ ਤੋਂ ਆ ਰਹੇ ਹੋ ਤੁਸੀਂ?
ਮੋਗੇ ਤੋਂ ਹੀ ਲੋਕਲ।
ਮੋਗੇ ਤੋਂ। ਤੁਹਾਡੇ ਬੈਲਟ ਨਹੀਂ ਲੱਗੇਗੀ,
ਸਰ, ਆ ਇੱਥੋਂ ਦੁਕਾਨ ਤੋਂ ਆਏ ਆ ਜੀ ਇੱਥੋਂ। ਤੁਸੀਂ ਵੀਡੀਓ ਦਾ ਨਾਮ ਬਣਾਓ।
ਕੀ ਤੁਹਾਨੂੰ ਬੈਲਟ ਲਾਣੀ ਚਾਹੀਦੀ ਜਾਂ ਨਹੀਂ ਲਾਣੀ ਚਾਹੀਦੀ?
ਹਾਂਜੀ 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 ਹਾਂਜੀ, ਲਾਉਣੀ ਚਾਹੀਦੀ।
ਕੀ ਲੋਕਾਂ ਨੂੰ ਮੈਸੇਜ ਦਿਓਗੇ ਤੁਸੀਂ?
ਮੈਸੇਜ ਇਹੀ ਹੈ ਜੀ, ਬੈਲਟ ਲਾਉਣੀ ਚਾਹੀਦੀ ਹੈ, ਸੇਫਟੀ ਆਪਣੀ।
ਸਾਡੀ ਸੇਫਟੀ ਹੈ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ, ਇਹਨਾਂ ਨੇ ਬੜੀ ਵਧੀਆ ਗੱਲ ਕਹੀ ਹੈਗੀ ਆ ਕਿ ਸਾਨੂੰ ਬੈਲਟ ਲਾਉਣੀ ਚਾਹੀਦੀ ਆ ਔਰ ਬੈਲਟ ਦੇ ਨਾਲ ਜਿਹੜੀ ਹੈਗੀ ਆ ਸਾਡੀ ਸੇਫਟੀ ਹੈਗੀ ਆ। ਭਾਈ ਸਾਹਿਬ, ਇੱਕ ਮਿੰਟ। ਭਾਈ ਸਾਹਿਬ, ਤੁਸੀਂ ਬਹੁਤ ਵਧੀਆ ਕੰਮ ਕੀਤਾ ਹੋਇਆ, ਤੁਸੀਂ ਡਰਾਈਵ ਕਰ ਰਹੇ ਹੋ, ਸਭ ਤੋਂ ਜ਼ਰੂਰੀ ਸੀ ਬੈਲਟ ਲਾਉਣੀ, ਤੁਹਾਡੇ ਬੈਲਟ ਲੱਗੀ ਹੈ, ਕੀ ਕਹੋਗੇ ਲੋਕਾਂ ਨੂੰ?
ਨਹੀਂ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ, ਬੈਲਟ ਲਾ ਕੇ ਗੱਡੀ ਚਲਾਓ, ਬਿਨਾਂ ਬੈਲਟ ਤੋਂ ਗੱਡੀ ਚਲਾਉਣੀ ਨਹੀਂ ਚਾਹੀਦੀ ਗੀ। ਜਦੋਂ ਐਕਸੀਡੈਂਟ ਹੁੰਦਾ, ਪਹਿਲੀ ਗੱਲ ਤਾਂ ਏਅਰ ਬੈਗ ਹੀ ਨਹੀਂ ਖੁੱਲ੍ਹਦੇ ਗੱਡੀਆਂ ਦੇ, ਬੈਲਟ ਦੇ ਨਾਲ ਹੀ ਏਅਰ ਬੈਗ ਖੁੱਲ੍ਹਦੇ ਆ।
ਬੈਲਟ ਲੱਗੀ ਹੋਊਗੀ, ਏਅਰ ਬੈਗ ਵੀ ਖੁੱਲ ਜਾਣਗੇ, ਸਾਰਾ ਕੁਝ ਹੋਏਗਾ, ਸੇਫਟੀ ਹੋਏਗੀ।
ਜੀ ਜੀ।
ਤੇ ਇਹਦੇ ਨਾਲ ਜਿਹੜਾ ਹੈਗਾ ਤੁਹਾਡੀ ਡਰਾਈਵਿੰਗ ਜਿਹੜੀ ਤੁਹਾਨੂੰ ਕਿੰਨਾ ਕੁ ਵਧੀਆ ਲੱਗਦੀ ਹੈਗੀ ਜਦੋਂ ਬੈਲਟ ਲੱਗੀ ਹੋਈ?
ਵਧੀਆ, ਕੰਫਰਟੇਬਲ ਹੈ ਜੀ ਪੂਰਾ।
ਟੂ ਵੀਲਰ ਤੇ ਜਾ ਰਹੇ ਹੋ, ਹੈਲਮਟ ਨਹੀਂ ਪਾਇਆ ਤੁਹਾਡੇ, ਕੀ ਕਹੋਗੇ?
ਵੈਸੇ ਤਾਂ ਕਿਸੇ ਦੇ ਵੀ ਨਹੀਂ ਪਾਇਆ,
ਨਹੀਂ ਪਾਇਆ ਕਿਸੇ ਦੇ ਨਹੀਂ, ਆਪਾਂ ਲੋਕਾਂ ਨੂੰ ਵੀ,
ਪਰ ਪਾਣਾ ਚਾਹੀਦਾ। ਐਕਚੁਅਲੀ ਮੈਂ ਤੁਹਾਨੂੰ ਦੱਸਦਾ, ਅਸੀਂ ਮੈਡੀਕਲ ਰਿਪਰੈਜ਼ੈਂਟੇਟਿਵ ਆ। ਟੂ ਵੀਲਰ ਪਾਣਾ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਲੋਕਲ ਹੁੰਦੇ ਆ, ਉਦੋਂ ਥੋੜਾ ਸਾਈਡ ਤੇ ਹੋਈਏ ਸਰ, ਉਦੋਂ ਥੋੜੀ ਪ੍ਰੋਬਲਮ ਆਉਂਦੀ ਆ। ਲੋਕਲ ਦੇ ਵਿੱਚ ਸਾਨੂੰ ਬਾਰ-ਬਾਰ ਉਤਾਰਨਾ ਪੈਂਦਾ, ਡਾਕਟਰ ਦੇ ਜਾਣਾ, ਬਾਹਰ ਦੋ ਤਿੰਨ ਵਾਰੀ ਚੋਰੀ ਵੀ ਹੋ ਗਿਆ। ਜਦੋਂ ਮੈਂ ਲੌਂਗ ਡਰਾਈਵ ਤੇ ਜਾਂਦਾ ਨਾ, ਮੰਨ ਲਓ ਮੈਂ ਜਗਰਾਉਂ ਜਾਣਾ ਜਾਂ ਲੁਧਿਆਣਾ ਜਾਣਾ, ਉਦੋਂ ਅਸੀਂ ਮੇਰੇ ਪਾਇਆ ਹੁੰਦਾ ਸੀ।
ਆਮ ਲੋਕਾਂ ਨੂੰ ਕੀ ਮੈਸੇਜ ਦੇਣਾ?
ਆਮ ਲੋਕਾਂ ਨੂੰ ਕਹਾਂ, ਵੈਸੇ ਤੁਸੀਂ ਜੇ ਪਾਓਗੇ ਬਹੁਤ ਵਧੀਆ, ਤੁਹਾਡੀ ਪ੍ਰੋਟੈਕਸ਼ਨ ਲਈ ਆ, ਤੁਹਾਨੂੰ ਪਾਉਣਾ ਚਾਹੀਦਾ।
ਬਿਲਕੁਲ ਜੀ, Voice Punjab Time ਰਾਹੀਂ ਅਸੀਂ ਲੋਕਾਂ ਨੂੰ ਅੱਜ ਜਾਗਰੂਕ ਕਰ ਰਹੇ ਹੈਗੇ ਆ। ਧੁੰਦ ਦਾ ਮੌਸਮ ਹੈ ਔਰ ਤੁਹਾਨੂੰ ਜਿਹੜਾ ਹੈਗਾ ਬੈਲਟ, ਕਾਰ ਤੇ ਜਾ ਰਹੇ ਹੋ ਤਾਂ ਬੈਲਟ ਜ਼ਰੂਰ ਲਗਾ ਕੇ ਜਾਓ, ਔਰ ਅਗਰ ਜੇਕਰ ਤੁਸੀਂ ਟੂ ਵੀਲਰ ਤੇ ਜਾ ਰਹੇ ਹੋ ਤਾਂ ਤੁਸੀਂ ਜਿਹੜਾ ਹੈਗਾ ਹੈਲਮਟ ਵੀ ਪਾਓ ਔਰ ਘੱਟੋ ਘੱਟ ਥੋੜ੍ਹੀ ਡਿਸਟੈਂਸ ਰੱਖੋ। ਜੇਕਰ ਅਸੀਂ ਟ੍ਰੈਫਿਕ ਦੇ ਨਿਯਮਾਂ ਦੀ ਆਪ ਪਾਲਣਾ ਕਰਾਂਗੇ ਤਾਂ ਹੀ ਅਸੀਂ ਦੂਜੇ ਕਿਸੇ ਨੂੰ ਕਹਿ ਸਕਾਂਗੇ। ਸੀਟ ਬੈਲਟ ਨਹੀਂ ਲਾਉਂਦੇ, ਕੀ ਕੀ ਲੋਕਾਂ ਨੂੰ ਮੈਸੇਜ ਦਿਓਗੇ?
ਲਾਉਣਾ ਚਾਹੀਦਾ ਸਾਰਿਆਂ ਨੂੰ, ਕਾਨੂੰਨ ਦਾ ਕਾਨੂੰਨ ਦੇ ਵਿੱਚ ਰਹਿਣਾ ਚਾਹੀਦਾ ਸਾਨੂੰ।
ਘਰੇ ਵੀ ਕੋਈ ਇੰਤਜ਼ਾਰ ਕਰ ਰਿਹਾ ਹੁੰਦਾ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਬਿਲਕੁਲ ਜੀ, ਘਰ ਦੇ ਵਿੱਚ ਤੁਹਾਡਾ ਕੋਈ ਨਾ ਕੋਈ ਇੰਤਜ਼ਾਰ ਕਰ ਰਿਹਾ ਹੈਗਾ ਔਰ ਉਹਨੂੰ ਲੈ ਕੇ ਜਿਹੜਾ ਹੈਗਾ ਸਾਡਾ ਅੱਜ ਮੇਨ ਮਕਸਦ ਸੀਗਾ ਲੋਕਾਂ ਨੂੰ ਜਾਗਰੂਕ ਕਰਨਾ। ਬਿਲਕੁਲ ਆ ਦੇਖੋ, ਰੋਂਗ ਸਾਈਡ ਵੀ ਲੋਕ ਜਿਹੜੇ ਹੈਗੇ ਨੇ ਜ਼ਿਆਦਾ ਆਪਣੀਆਂ ਗੱਡੀਆਂ ਲੈ ਕੇ ਆ ਜਾਂਦੇ ਨੇ ਤੇ ਰੋਂਗ ਸਾਈਡ ਗੱਡੀ ਨਿਕਲ ਰਹੀ ਸੀਗੀ, ਤੁਹਾਨੂੰ ਮੈਂ ਦਿਖਾ ਰਿਹਾ। ਨਾ ਤਾਂ ਲੋਕ ਹੁਣ ਤੁਸੀਂ ਬੈਲਟ ਲਗਾਈ ਹੋਈ ਹੈ ਤੇ ਲੋਕ ਬੈਲਟ ਵੀ ਨਹੀਂ ਲਗਾਉਂਦੇਗੇ, ਤੇ ਕੀ ਕਹੋਗੇ ਲੋਕਾਂ ਨੂੰ?
ਟ੍ਰੈਫਿਕ ਮਸ਼ੀਨਰੀ ਇੰਨੀ ਹੋ ਗਈ ਜਿਹੜੀ ਹੈ ਬਹੁਤ ਜ਼ਿਆਦਾ, ਟ੍ਰੈਫਿਕ ਵੱਸਦਾ ਨਹੀਂ ਹੈ। ਰੋਡ ਜਿਹੜੇ ਅੱਜ ਤੋਂ ਤੀਹ ਸਾਲ ਪਹਿਲਾਂ ਜਿੰਨੇ ਸੀਗੇ, ਉਦੋਂ ਜ਼ਿਆਦਾ ਟ੍ਰੈਫਿਕ ਚਾਰ ਗੁਣੇ ਵੱਧ ਗਿਆ। ਟ੍ਰੈਫਿਕ ਤਾਂ ਜ਼ਿਆਦਾ ਚੱਲੀ ਜਾਣਾ, ਪਰ ਲੋਕਾਂ ਨੂੰ ਸਮੱਸਿਆ ਇਸ ਚੀਜ਼ ਦੀ ਕੋਈ ਹੱਲ ਨਹੀਂ ਹੋ ਸਕਦਾ, ਜਾਂ ਤਾਂ ਪਾਰਕਾਂ ਜ਼ਿਆਦਾ ਬਣਨ ਵੀ ਜਿੱਥੇ ਲੋਕਾਂ ਨੂੰ ਸਹੂਲਤ ਮਿਲੇ, ਜਾਂ ਲੋਕਲ ਚੀਜ਼ਾਂ ਲੱਗ ਜਾਣ ਜਿੱਥੇ ਵੀ ਖੜਿਆ ਕੇ ਅਗਲਾ ਉਹ ਚੀਜ਼ 'ਤੇ ਚੜ੍ਹ ਕੇ ਅਤੇ ਆਪਦਾ ਸੌਦਾ ਪੱਤਾ ਖਰੀਦ ਲਵੇ।
ਧੁੰਦ ਦੇ ਦਿਨ ਹੈਗੇ ਜੀ ਅੱਜ ਕੱਲ੍ਹ, ਧੁੰਦ ਦੇ ਵਿੱਚ ਕਿੰਨੀ ਕੁ ਸੇਫਟੀ ਰੱਖਣੀ ਚਾਹੀਦੀ ਹੈ?
ਨਹੀਂ, ਸੇਫਟੀ ਪੂਰੀ ਰੱਖਣੀ ਚਾਹੀਦੀ ਹੈ, ਕਿਉਂਕਿ ਹਰ ਇੱਕ ਲਾਈਟ ਦੇ ਨਾਲ ਲਾ ਕੇ ਰੋਡ 'ਤੇ ਭਜਾਈ ਆਉਂਦਾ। ਅੱਸੀ ਦੀ ਸਪੀਡ ਤਾਈਂ ਮੈਂ ਧੁੰਦ 'ਚ ਦੇਖਿਆ ਲੋਕ ਚਲਾਉਂਦੇ, ਪਰ ਜੇ ਇੱਕ ਗੱਡੀ ਟਕਰਾਉਂਦੀ ਹੈ ਤੇ ਨਾਲ ਦਸ ਗੱਡੀਆਂ ਹੋਰ ਟਕਰਾਉਂਦੀਆਂ। ਧੁੰਦ ਦੇ ਵਿੱਚ ਜਿਹੜੀ ਹੈ ਤਕਰੀਬਨ ਵੱਧ ਤੋਂ ਵੱਧ ਜਿਹੜੀ ਹੈ ਤੀਹ ਪੈਂਤੀ ਦੀ ਰਫ਼ਤਾਰ ਤੋਂ ਨਹੀਂ ਤੇਜ਼ ਕਰਨੀ ਚਾਹੀਦੀ ਜੀ।
ਬਹੁਤ ਸੋਹਣੀ ਗੱਲ ਕਹੀ ਹੈਗੀ ਆ ਜੀ, ਧੁੰਦ ਦੇ ਦਿਨ ਹੈਗੇ ਨੇ ਤੇ ਤੁਹਾਨੂੰ ਗੱਡੀ ਦੀ ਮਕਸਦ ਸੀਗਾ ਲੋਕਾਂ ਨੂੰ ਜਾਗਰੂਕ ਕਰਨਾ, ਕਿਉਂਕਿ ਤੁਹਾਡਾ ਵੀ ਘਰੇ ਕੋਈ ਇੰਤਜ਼ਾਰ ਕਰ ਰਿਹਾ। ਲਗਾਤਾਰ ਹਾਦਸੇ ਵੱਧ ਰਹੇ ਨੇ, ਧੁੰਦ ਪੈ ਰਹੀ ਹੈਗੀ ਹੈ, ਸਾਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਲੋਕਾਂ ਨਾਲ ਗੱਲਬਾਤ ਵੀ ਕੀਤੀ, ਸਾਡੇ ਨਾਲ ਖੜੇ ਨੇ ਪੁਲਿਸ ਕਰਮਚਾਰੀ, ਕਿਉਂਕਿ ਦਿਨ ਰਾਤ ਇਹ ਲਗਾਤਾਰ ਡਿਊਟੀ ਦਿੰਦੇ ਨੇ। ਭਾਜੀ, ਕਿੱਦਾਂ ਦੀਆਂ ਲੋਕਾਂ ਨੂੰ ਦੱਸ ਰਹੇ ਹੋ, ਜਾਗਰੂਕ ਕਰ ਰਹੇ ਹੋ? ਟ੍ਰੈਫਿਕ ਵੀਕ ਵੀ ਆਪਾਂ ਮਨਾ ਰਹੇ ਹਾਂ,
ਮਾਨਯੋਗ ਐਸਐਸਪੀ ਸਾਹਿਬ ਮੋਗਾ ਸ਼੍ਰੀ ਅਜੇ ਗਾਂਧੀ ਜੀ ਤੇ ਡੀਐਸਪੀ ਟ੍ਰੈਫਿਕ ਸਰਦਾਰ ਜੋਰਾ ਸਿੰਘ ਜੀ ਕਾਂਗੜਾ ਤੇ ਸਾਡੇ ਟ੍ਰੈਫਿਕ ਇੰਚਾਰਜ ਖੇਮਚੰਦ ਪਰਾਸ਼ਰ ਜੀ ਦੀ ਰਹਿਨੁਮਾਈ ਹੇਠ ਟ੍ਰੈਫਿਕ ਨੂੰ ਅਵੇਅਰ ਕਰਨ ਲਈ ਟ੍ਰੈਫਿਕ ਪੁਲਿਸ ਵੱਲੋਂ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ। ਲੋਕਾਂ ਨੂੰ ਧੁੰਦ ਦੇ ਵਿੱਚ ਆਪਦੀ ਗੱਡੀ ਦਾ ਨਿਰੀਖਣ ਕਰਨ ਤੋਂ ਪਹਿਲਾਂ ਲਾਈਟਾਂ ਵਗੈਰਾ ਸਾਰਾ ਕੁਝ ਦੇਖ ਕੇ ਚੱਲੋ, ਧੁੰਦ ਦੇ ਵਿੱਚ ਕਦੇ ਕਾਹਲੀ ਨਾ ਕਰੋ, ਅਵੇਅਰ ਕੀਤਾ ਜਾਂਦਾ, ਹੈਲਮਟ ਪਾ ਕੇ ਚੱਲੋ। ਇਸ ਲਈ ਵਿਸ਼ੇਸ਼ ਮੁਹਿੰਮ ਟ੍ਰੈਫਿਕ ਪੁਲਿਸ ਵੱਲੋਂ ਚਲਾਈ ਗਈ ਹੈ ਤੇ ਸਾਡੇ ਪ੍ਰੈਸ ਰਿਪੋਰਟਰਾਂ ਵੱਲੋਂ ਵੀ ਸ਼ਹਿਰ ਦੇ ਅੰਦਰ ਵੱਖ-ਵੱਖ ਥਾਵਾਂ 'ਤੇ ਜਾ ਕੇ ਬੜੇ ਸੁਚੱਜੇ ਢੰਗ ਨਾਲ ਅਵੇਅਰ ਕੀਤਾ ਜਾ ਰਿਹਾ।
ਕੁਛ ਨਵੇਂ ਵੀ ਲਾ ਲਾਗੂ ਹੋ ਰਹੇ ਨੇ ਈ ਚਲਾਨ ਬਾਰੇ ਜੀ।
ਹਾਂਜੀ, ਹੁਣ ਵੱਧ ਤੋਂ ਵੱਧ ਜਿਹੜਾ ਫੋਕਸ ਆ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਈ ਚਲਾਨ ਦਾ ਹੀ ਹੈ। ਅਗਰ ਈ ਨਾਕੇ ਪਰ ਕੋਈ ਗੱਡੀ ਨਹੀਂ ਰੋਕਦਾ ਤਾਂ ਉਹ ਇਹ ਨਾ ਸਮਝੇ ਵੀ ਉਹਦਾ ਚਲਾਨ ਨਹੀਂ ਹੋਣਾ। ਗੱਡੀ ਦੇ ਨੰਬਰ ਤੋਂ ਹੀ ਈ ਚਲਾਨ ਉਸ ਦੇ ਐਡਰੈਸ 'ਤੇ ਚਲਾ ਜਾਣਾ ਤੇ ਇਸ ਤੋਂ ਬਿਹਤਰ ਆ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਈ ਚਲਾਨਾਂ ਤੋਂ ਬਚੋ। ਕਿਸੇ ਵੀ ਤਰ੍ਹਾਂ ਦਾ ਚਲਾਨ ਪੁਲਿਸ ਬਿਨਾਂ ਅਣਗਹਿਲੀ ਤੋਂ ਨਹੀਂ ਕਰਦੇ।
ਬਿਲਕੁਲ ਜੀ, ਹੁਣ ਆਹ ਤਾਂ ਗੱਲ ਪੱਲੇ ਬੰਨ੍ਹ ਲਓ ਵੀ ਤੁਸੀਂ ਇਹ ਸੋਚੋ ਵੀ ਤੁਹਾਨੂੰ ਨਾਕੇ ਤੇ ਨਹੀਂ ਰੋਕਿਆ ਜਾਂ ਤੁਸੀਂ ਨਹੀਂ ਰੁਕੇ ਜਾਂ ਗੱਡੀ ਭਜਾ ਲਈ, ਤਾਂ ਤੁਹਾਡੇ ਜਾਣ ਤੋਂ ਪਹਿਲਾਂ ਤੁਹਾਡੇ ਘਰੇ ਜਿਹੜਾ ਹੈਗਾ ਚਲਾਨ ਪਹੁੰਚਿਆ ਹੋਊਗਾ।